ਤਰਨਤਾਰਨ ਇਲੈਕਸ਼ਨ ਦੇ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਆ ਤੇ ਸਭ ਤੋਂ ਪਹਿਲਾਂ ਸਭ ਤੋਂ ਵੱਡੀ ਖਬਰ ਆ ਰਹੀ ਹੈ, ਤਰਨਤਾਰਨ ਇਲੈਕਸ਼ਨ ਦੇ ਵਿੱਚ ਮਨਦੀਪ ਸਿੰਘ, ਸੰਦੀਪ ਸਿੰਘ ਦਾ ਭਰਾ, ਜਿਸਨੇ ਸੂਰੀ ਨੂੰ ਗੱਡੀ ਚੜਾਇਆ ਸੀ, ਪੰਥ ਉਸ ਦੇ ਹੱਕ ਦੇ ਵਿੱਚ ਖੜ ਗਿਆ। ਜਿਵੇਂ ਪੰਥਕ ਸੀਟ ਮੰਨੀ ਜਾ ਰਹੀ ਸੀ, ਉਸੇ ਤਰੀਕੇ ਦੇ ਨਾਲ ਰਿਜ਼ਲਟ ਆਏ ਆ। ਭਾਵੇਂ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਸੀ, ਕਾਂਗਰਸ ਦਾਅਵਾ ਕਰ ਰਹੀ ਸੀ, ਅਕਾਲੀ ਦਲ ਦਾਅਵਾ ਕਰ ਰਿਹਾ ਸੀ ਕਿ ਅਸੀਂ ਇਹ ਚੋਣ ਜਿੱਤਾਂਗੇ, ਪਰ ਤੀਜੀ ਧਿਰ, ਪਹਿਲਾਂ ਆਮ ਆਦਮੀ ਪਾਰਟੀ ਆਈ ਤੇ ਹੁਣ ਚੌਥਾ ਧੜਾ ਕਾਮਯਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਦੋਂ ਖਡੂਰ ਸਾਹਿਬ ਤੋਂ ਪਾਰਲੀਮੈਂਟ ਇਲੈਕਸ਼ਨ ਲੜੇ ਸੀ, ਉਦੋਂ ਉਹਨਾਂ ਨੇ ਜਿਹੜਾ ਹਲਕਾ ਤਰਨਤਾਰਨ ਇੱਥੋਂ ਤਕਰੀਬਨ ਤਕਰੀਬਨ 20,000 ਵੋਟ ਦੀ ਲੀਡ ਹਾਸਲ ਕੀਤੀ ਸੀ ਤੇ ਅੱਜ ਫੇਰ ਉਹੀ ਜਿਹੜਾ ਪ੍ਰਦਰਸ਼ਨ ਦੁਹਰਾਉਣ ਦੇ ਵਿੱਚ ਕਾਮਯਾਬ ਹੋ ਰਹੀ ਹੈ ਵਾਰਿਸ ਪੰਜਾਬ ਦੀ ਪਾਰਟੀ। ਚੌਥੀ ਜਿਹੜੀ ਧਿਰ ਉਹ ਕਾਮਯਾਬੀ ਹਾਸਲ ਕਰ ਰਹੀ ਹੈ। 2027 ਦੇ ਇਲੈਕਸ਼ਨਾਂ ਨੂੰ ਸੈਮੀ ਫਾਈਨਲ ਮੰਨਿਆ ਜਾ ਰਿਹਾ ਸੀ। ਸੈਮੀ ਫਾਈਨਲ ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਨੂੰ ਮੂੰਹ ਦੀ ਖਾਣੀ ਪਈ ਆ। ਕਾਂਗਰਸ ਦਾਅਵੇ ਕਰਦੀ ਸੀ, ਪਰ ਕਾਂਗਰਸ ਇੱਥੇ ਤੀਜੇ ਨੰਬਰ ਤੋਂ ਵੀ ਖਿਸਕੇ ਚੌਥੇ ਨੰਬਰ ਤੇ ਚਲੀ ਗਈ ਹੈ। ਤੀਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ, ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ, ਕਰਨਵੀਰ ਸਿੰਘ ਬੁਰਜ ਉਦੋਂ ਪਿੱਛੇ ਜਾ ਵੜੇ ਆ। ਤੁਹਾਨੂੰ ਦੱਸ ਦਿੰਨੇ ਆ, ਪ੍ਰਿੰਸੀਪਲ ਜਿਹੜੀ ਅਕਾਲੀ ਦਲ ਦੀ ਉਮੀਦਵਾਰ ਸੀ ਉਸ ਤੋਂ ਵੀ ਪਿੱਛੇ ਜਾ ਵੜੇ ਆ, ਰੰਧਾਵਾ ਤੋਂ ਵੀ ਪਿੱਛੇ ਚਲੇ ਗਏ ਆ ਕਰਨਵੀਰ ਸਿੰਘ ਬੁਰਜ। ਇੱਥੇ ਭਾਜਪਾ ਨੇ ਵੀ ਦੋ ਦੋ ਮੁੱਖ ਮੰਤਰੀ ਸੱਦ ਕੇ ਕੰਪੇਨ ਕਰਾਈ ਸੀ, ਪਰ ਉਹਨਾਂ ਦੇ ਵੀ ਹੱਥ ਪੱਲੇ ਕੁਝ ਨਹੀਂ ਆ ਰਿਹਾ ਤੇ ਤਕਰੀਬਨ ਤਕਰੀਬਨ 10,000 ਵੋਟਾਂ ਦੀ ਲੀਡ ਪ੍ਰਾਪਤ ਕਰ ਚੁੱਕੇ ਆ ਭਾਈ ਮਨਦੀਪ ਸਿੰਘ, ਭਾਈ ਸੰਦੀਪ ਸਿੰਘ ਦੇ ਭਰਾ, ਜਿਨ੍ਹਾਂ ਨੇ ਸੂਰੀ ਨੂੰ ਤੇ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਜਿਸ ਨੇ 84 ਦੇ ਵਿੱਚ ਅਨੇਕਾਂ ਹੀ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਸੀ, ਜਿਹੜੇ ਜਿਹੜੇ ਉਸਨੇ ਐਨਕਾਊਂਟਰ ਕੀਤੇ ਸੀ, ਫੇਕ ਐਨਕਾਊਂਟਰ ਕੀਤੇ ਸੀ। ਅੱਜ ਕੌਮ ਜਿਹੜਾ ਜਿਹੜਾ ਕਾਰਜ ਕੀਤਾ ਸੀ ਭਾਈ ਸੰਦੀਪ ਸਿੰਘ ਨੇ, ਉਸ ਦਾ ਕਰਜ਼ ਲਾਹੁਣ ਜਾ ਰਹੀ ਹੈ ਤੇ ਤਕਰੀਬਨ ਤਕਰੀਬਨ 10,000 ਦੀ ਲੀਡ ਜਿਹੜੀ ਪਹਿਲੇ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਪ੍ਰਾਪਤ ਹੋ ਗਈ ਹੈ ਮਨਦੀਪ ਸਿੰਘ ਨੂੰ। ਜਿਸ ਤਰੀਕੇ ਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਸਰਕਾਰ ਨੇ ਦੁਰਵਰਤੋਂ ਕੀਤੀ ਸੀ, ਵਿਰੋਧੀ ਪਾਰਟੀਆਂ ਨੇ ਆਰੋਪ ਲਗਾਏ ਸੀ ਕਿ ਆਮ ਆਦਮੀ ਪਾਰਟੀ ਸਰਕਾਰੀ ਤੰਤਰ ਦਾ, ਪੁਲਿਸ ਦਾ ਦੁਰਉਪਯੋਗ ਕਰ ਰਹੀ ਹੈ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਸਟੇਜਾਂ ਤੋਂ ਇਹ ਗੱਲ ਲਗਾਤਾਰ ਆਖ ਰਹੇ ਸੀ ਕਿ ਭਾਈ ਸਾਡੀ ਪੰਜਾਬ ਦੇ ਵਿੱਚ ਸਰਕਾਰ ਹੈ, ਸਾਨੂੰ ਵੋਟਾਂ ਪਾਓ, ਅਸੀਂ ਵਿਕਾਸ ਕਰਾਂਗੇ, ਸਾਥੋਂ ਕੰਮ ਲੈਣੇ ਆ ਤੁਸੀਂ। ਪਰ ਲੋਕਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ। ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ Bhagwantmaan ਵੱਡੀ ਮਾਤਰਾ ਦੇ ਵਿੱਚ ਇੱਥੇ ਰੈਲੀਆਂ ਕੀਤੀਆਂ, ਮਨੀਸ਼ ਸਿਸੋਦੀਆ ਤੇ ਮੌਜੂਦ ਰਹੇ, ਹੋਰ ਜਿਹੜੀ ਪਾਰਟੀ ਦੇ ਲਗਭਗ ਸਾਰੇ ਚੇਅਰਮੈਨ, ਸਾਰੇ ਐਮਐਲਏ ਗਲੀਆਂ ਦੀ ਧੂੜ ਫੱਕਦੇ ਨਜ਼ਰ ਆਏ, ਪਰ ਇੱਥੇ ਰਿਜ਼ਲਟ ਕੁਝ ਹੋਰ ਆਏ ਆ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ 2022 ਦੇ ਵਿੱਚ ਲੋਕਾਂ ਨੇ ਸਾਰੀਆਂ ਪਾਰਟੀਆਂ ਨਕਾਰ ਕੇ ਉਹਨਾਂ ਦੇ ਹੱਥ ਦੇ ਵਿੱਚ ਕਮਾਨ ਪੰਜਾਬ ਦੀ ਸੌਂਪੀ ਸੀ, ਲੱਗਦਾ 2027 ਦੇ ਵਿੱਚ ਚੌਥੀ ਧਿਰ ਵਾਰਸ ਪੰਜਾਬ ਦੀ ਪੰਜਾਬ ਦੀ ਸੱਤਾ ਤੇ ਕਾਮਯਾਬ ਹੋ ਜਾਵੇਗੀ। ਜੇਕਰ ਤੁਹਾਨੂੰ ਲੱਗਦਾ ਕਿ ਲੋਕਾਂ ਨੇ ਸਹੀ ਫੈਸਲਾ ਕੀਤਾ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸ਼ੇਅਰ ਕਰੋ।